ਸ੍ਰੀ ਅਕਾਲ, ਕੀ ਹਾਲ ਚਾਲ ਨੇ ਜੀ? ਅੱਜ ਆਪਾਂ ਜਾ ਰਹੇ ਸੀਗੇ ਜੀ ਬਖਸ਼ੀ ਵਾਲੇ ਤੋਂ ਲਹਿਰੇ ਵਾਲੀ ਨਹਿਰ ਤੇ। ਤੇ ਇੱਧਰ ਤੁਹਾਨੂੰ ਪਤਾ ਹੀ ਹੈ ਬਖਸ਼ੀ ਵਾਲੀ ਨਹਿਰ ਤੇ ਤੇ ਨਹਿਰ ਦੇ ਕਿਨਾਰੇ ਕਿਨਾਰੇ ਜਦੋਂ ਆਪਾਂ ਲਹਿਰੇ ਨੂੰ ਜਾਂਦੇ ਹੈਗੇ, ਬਾਂਦਰ ਬਹੁਤ ਨੇਗੇ। ਬਾਂਦਰ ਸੜਕ ਤੇ ਬੈਠੇ ਨੇ, ਆਪਣੀ ਗੱਡੀ ਲਈ ਇਹਨਾਂ ਨੇ ਘੇਰ, ਕਿਉਂਕਿ ਆਪਾਂ ਲੈ ਕੇ ਨਹੀਂ ਆਏ ਕੁਝ ਖਾਣ ਪੀਣ ਨੂੰ, ਹਨਾ। ਤੇ ਜੋ ਵੀ ਭੈਣ ਭਰਾ ਇੱਧਰ ਕੋਈ ਲੰਘਦਾ ਟੱਪਦਾ ਆਵੇ ਤਾਂ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਹੈ ਵੀ ਇਹਨਾਂ ਵਾਸਤੇ ਕੁਛ ਨਾ ਕੁਛ ਲੈ ਆਇਆ ਕਰੋ। ਦੇਖੋ, ਮੈਂ ਪਹਿਲਾਂ ਲੰਘਿਆ ਸੀ ਉਰੋਂ ਦੀ ਜਾਂਦਾ ਹੋਇਆ ਲਹਿਰੇ ਨੂੰ, ਉਹ ਤਾਂ ਮੈਂ ਘਰੋਂ ਮੈਂ ਰੋਟੀ ਲਿਆਇਆ ਸੀ ਗਾਈਆਂ ਗਾਈਆਂ ਵਾਸਤੇ, ਦੋ ਤਿੰਨ ਰੋਟੀਆਂ ਲਿਆਇਆ ਸੀ, ਉਦੋਂ ਤਾਂ ਇਹਨਾਂ ਨੂੰ ਮੈਂ ਪਾ ਗਿਆ ਸੀਗਾ। ਲੇਕਿਨ ਮੈਂ ਹੁਣ ਮੁੜਦੇ ਹੋਏ ਦੇਖਿਆ ਤਾਂ ਸਾਰੇ ਸੜਕ ਤੇ ਫਿਰਦੇ ਨੇ, ਮੂਹਰੇ ਮੂਹਰੇ ਭੱਜੇ ਜਾਂਦੇ ਨੇ ਗੱਡੀ ਦੇ। ਤੇ ਹੁਣ ਆਪਣੇ ਕੋਲ ਕੁਛ ਹੈ ਨਹੀਂ ਪਾਉਣ ਨੂੰ, ਠੀਕ ਹੈ, ਦਿਖਾਣਾ ਤੁਹਾਨੂੰ। ਲਓ ਜੀ, ਆਹ ਇੱਕ ਗੱਡੀ ਆਈ ਸੀਗੀ, ਤੇਜ਼ ਆਈ ਸੀਗੀ, ਉਹ ਜਾਂਦੀ ਹੈਗੀ ਜਿਹੜੀ, ਤੇ ਉਹਦੇ ਕਰਕੇ ਉਹ ਪਾ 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 ਕਰਦਾ ਹੈ, ਸਾਈਡ ਤੇ ਹੋ ਗਿਆ। ਦੇਖੋ, ਆਪਾਂ ਹੌਲੀ ਹੌਲੀ ਗੱਡੀ ਤੋਰੀ ਜਾਂਦੇ ਹੈਗੇ, ਤੇ ਵਿਚਾਰੇ ਕਰਨਗੇ ਕੀ ਵਿਚਾਰੇ, ਹਨਾ। ਆਹ ਦੇਖੋ, ਸੜਕ ਤੇ ਆ ਰਹੇ ਨੇ ਇਸ ਟਾਈਮ ਤੇ। ਇੱਥੋਂ ਥੋੜਾ ਮੋਟਾ ਜਿਵੇਂ ਉਹ ਬੱਚਾ ਦੇਖੋ, ਆਹ ਛੋਟਾ ਜਿਹਾ ਬੱਚਾ ਥੱਲੋਂ ਪਤਾ ਨਹੀਂ ਕੀ ਚੁੱਕ ਚੁੱਕ ਕੇ ਖਾਈ ਜਾਂਦਾ ਹੈਗਾ। ਤੇ ਚਲੋ ਉਦੋਂ ਮੇਰੇ ਕੋਲ ਰੋਟੀਆਂ ਸੀਗੀਆਂ, ਮੈਂ ਇਹਨਾਂ ਨੂੰ ਵਿਚਾਰਿਆਂ ਨੂੰ ਜੋ ਵੀ ਹੈਗੀਆਂ ਸੀ ਮੇਰੇ ਕੋਲੇ ਮੈਂ ਤੋੜ ਤਾੜ ਕੇ ਪਾ ਗਿਆ। ਤੇ ਹੁਣ ਆਪਣੇ ਕੋਲੇ ਹੈ ਨਹੀਂ, ਹੁਣ ਵਿਚਾਰੇ ਭੱਜ ਭੱਜ ਸੜਕ ਦੇ ਮੂਹਰੇ ਆਉਂਦੇ ਨੇ ਗੱਡੀ ਦੇ। ਤੇ ਹੁਣ ਬਾਈ ਤੁਹਾਨੂੰ ਕਿੱਥੋਂ ਪਾਈਏ? ਤੇ ਕਦੋਂ ਵੀ ਆਓ ਬਾਈ, ਇਹਨਾਂ ਵਾਸਤੇ ਜ਼ਰੂਰ ਕੁਛ ਨਾ ਕੁਛ ਲੈ ਆਇਆ ਕਰੋ। ਦੇਖੋ, ਇਹ ਕਿਸੇ ਤੋਂ ਮੰਗਦੇ ਤਾਂ ਹੈ ਨਹੀਂ, ਹਨਾ, ਆਪਣਾ ਹੀ ਫਰਜ਼ ਬਣਦਾ ਗਾ ਵੀ ਇਹ ਆਪਾਂ ਇਹਨਾਂ ਨੂੰ ਕੁਛ ਨਾ ਕੁਛ ਪਾ ਕੇ ਜਾਈਏ, ਠੀਕ ਹੈ। ਆਹ ਦੇਖੋ।